ਜੈ ਹਿੰਦ ਨਮਸਕਾਰ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਪੰਜਾਬ ਨਾਓ ਟੀਵੀ ਤੋਂ ਦੋਸਤੋ ਗੁਰਦਾਸਪੁਰ ਸ਼ਹਿਰ ਵਸਤੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਸ਼ੋਭਾ ਸਪੋਰਟਸ ਅਕੈਡਮੀ ਦੇ ਬੱਚੇ ਦਾ ਬੱਚੇ ਸੀ ਜੋ ਕਿ ਨਾਰਥ ਇੰਡੀਆ ਵਿੱਚ ਗਏ ਸੀ ਚੈਂਪੀਅਨਸ਼ਿਪ ਵਾਸਤੇ ਉਹਦੇ ਵਿੱਚ 13 ਬੱਚੇ ਨੇ ਜਿਹੜੇ ਆ 골ਡ ਮੈਡਲ ਜਿੱਤੇ ਨੇ ਉਹਨਾਂ ਵਿੱਚੋਂ ਇੱਕ ਬੱਚਾ ਜਿਹੜਾ ਹੈਗਾ ਜੋਇਨ ਉਹਦੇ ਆਪਾਂ ਘਰ ਪੁੱਜੇ ਆ ਤੇ ਉਹਦੇ ਬਾਰੇ ਪੁੱਛਾਂਗੇ ਕਿ ਕਿੱਥੋਂ ਟ੍ਰੇਨਿੰਗ ਲੈ ਰਹੇ ਨੇ ਔਰ ਕਿੰਨਾ ਚਿਰ ਹੋ ਗਿਆ ਟ੍ਰੇਨਿੰਗ ਲੈਂਦੇ ਨੂੰ ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਨੂੰ ਮੁਬਾਰਕਬਾਦ ਦਵਾਂਗੇ ਸਰ ਜੈ ਹੇ ਸਰ ਜੈ ਹੇ ਸਰ ਸਭ ਤੋਂ ਪਹਿਲਾਂ ਜੀ ਤੁਹਾਡਾ ਵੈਲਕਮ ਹੈ ਸਾਡੇ ਘਰ ਆਉਣ ਤੇ ਤੇ ਸਾਡੇ ਬੱਚਿਆਂ ਨੂੰ ਇਸ ਜੋਗ ਸਮਝਣ ਵਾਸਤੇ ਕਿਨਾਂ ਦੇ ਇੰਟਰਵਿਊ ਕੀਤੇ ਜਾਏ ਤੇ ਜੇ ਸਾਡਾ ਬੱਚਾ ਸੋਭਾ ਅਕੈਡਮੀ ਤੋਂ ਲੈ ਰਿਆ ਨੇ ਉਹਨਾਂ ਦੀ ਸਪੋਰਟਸ ਅਕੈਡਮੀ ਹੈ ਉਹ ਕਰੰਟਿ ਸਿਖਾਉਂਦੇ ਨੇ ਬਹੁਤ ਹੀ ਵੱਡਾ ਉਪਰਾਲਾ ਹੈ ਉਹਨਾਂ ਦਾ ਬੱਚਿਆਂ ਨੂੰ ਇੱਕ ਨਵੀਂ ਸਿੱਖਿਆ ਦੇਣ ਦਾ ਡੋਮੈਸਟਿਕ ਸਿਖਾਉਂਦੇ ਨੇ ਆਪਾਂ ਬਹੁਤ ਧੰਨਵਾਦੀ ਉਹਨਾਂ ਨੇ ਸਾਡੇ ਬੱਚੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਿਖਾਇਆ ਤੇ ਉਹ ਦੋਨਾਂ ਵਿੱਚੋਂ 골ਡ ਮੈਡਲ ਲੈ ਕੇ ਆਇਆ ਜਿੱਥੇ ਕਿ ਹਮਾ ਚਲਦੇ ਬੱਚੇ ਸੀ ਕਸ਼ਮੀਰ ਦੇ ਬੱਚੇ ਸੀ ਪੰਜਾਬ ਦੇ ਹਰਿਆਣੇ ਦੇ ਇਚਾਰਾ ਸਟੇਜਾਂ ਦੇ ਬੱਚੇ ਖੇਡਦੇ ਪਏ ਸੀ ਉਹਨਾਂ ਚ ਵਿੱਚੋਂ ਵਧੀਆ ਫਾਈਟ ਕਰਕੇ ਵਧੀਆ ਕਾਤਾ ਕਰਕੇ ਸਾਡਾ ਬੱਚਾ 골ਡ ਮੈਡਲ ਲੈ ਕੇ ਆਇਆ ਜੀ ਅਸੀਂ ਸਾਰਾ ਦਾ ਸਾਰਾ ਜਿਹੜਾ ਹੈ ਕ੍ਰੈਡਿਟ ਆ ਇਹ ਇਹਨਾਂ ਦੇ ਗੁਰੂਆਂ ਦਿੰਨੇ ਜੋ ਉਹਨਾਂ ਨੂੰ ਬੜੇ ਹੀ ਨੇਕ ਮਨਨ ਸਿਖਾਲਿਆ ਤੇ ਇਹਨਾਂ ਨੇ ਸਿੱਖਿਆ ਹੈ ਬਹੁਤ ਧੰਨਵਾਦੀ ਆ ਜੀ ਆਪਾਂ ਉਹਨਾਂ ਦੇ ਸੋਭਾ ਅਕੈਡਮੀ ਆ ਲੈਣ ਦੇ ਜਿਨ੍ਹਾਂ ਨੇ ਇੰਨੇ ਵਧੀਆ ਤਰੀਕੇ ਦੇ ਨਾਲ ਸਾਡੇ ਬੱਚੇ ਨੂੰ ਸਿਖਾਲਿਆ ਜੀ ਸਰ ਸ਼ੋਭਾ ਸਪੋਰਟਸ ਅਕੈਡਮੀ ਆਈ ਥਿੰਕ ਮੇਰੇ ਖਿਆਲ ਨਾਲ 3-4 ਮਹੀਨੇ ਹੋਇਆ ਖੁੱਲੇ ਰਹਿ ਨੂੰ ਜੀ ਜੀ ਪਰ ਥੋੜੇ ਜਿਹੇ ਸਮੇਂ ਵਿੱਚ ਉਹਨੇ ਬਹੁਤ ਵੱਡਾ ਨਾਮ ਜੜਾ ਬਣਾ ਰਿਹਾ ਹੈ ਤੇ ਗੱਲ ਕਰੀਏ ਤਾਂ 3-4 ਮਹੀਨੇ ਹੋ ਗਏ ਤੁਹਾਡੇ ਬੱਚੇ ਨੂੰ ਜਿਹੜਾ ਹੈ ਕਰਦੇ ਨੂੰ ਟ੍ਰੇਨਿੰਗ ਲੈਂਦੇ ਨੂੰ ਔਰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਬੱਚਾ ਜਿਹੜਾ ਗੋਲ ਮੈਡਲ ਜਿੱਤ ਲਿਆ ਹੈ ਕਈ ਬੱਚਿਆਂ ਨੂੰ ਤੇ ਕਿੰਨੇ ਕਿੰਨੇ ਚਿਹਰੇ ਲੱਗਦੇ ਨੇ ਮੈਡਲ ਨਹੀਂ ਆਂਦਾ ਹੱਥ 'ਚ ਤੇ ਥੋੜੀ ਜਿਹੀ ਚਪੈ ਕੇ ਤੁਹਾਡੇ ਸਭਾ ਵਿੱਚ ਕੀ ਕਹਿਣਾ ਚਾਹੋਗੇ ਬਹੁਤ ਬਹੁਤ ਖੋਸਾ ਜੀ ਸਾਡਾ ਪੂਰਾ ਪਰਿਵਾਰ ਖੋਸਾ ਜੀ ਜਿਹੜੇ ਸਾਡੇ ਉੱਥੇ ਕੁਝ ਰਿਸ਼ਤੇਦਾਰੀ ਉਹ ਵੀ ਉੱਥੇ ਦੇਖਣ ਗਏ ਸੀ ਮੈਂ ਚ ਵੀ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਇਹ ਸਾਰੇ ਆਪਣੇ ਟੀਵੀ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਉਹਨਾਂ ਨੇ 3-4 ਮਹੀਨੇ ਨਹੀਂ ਉਹ ਇੱਕ ਦਿਨ ਦੇ ਵਿੱਚ 4 ਘੰਟੇ ਨਾਲ ਸਿਖਾ ਰਹੇ ਨੇ ਸਵੇਰੇ 2 ਘੰਟੇ ਸਿਖਾਉਂਦੇ ਨੇ 2 ਘੰਟੇ ਸ਼ਾਮੀ ਸਿਖਾਉਂਦੇ ਨੇ ਤੇ ਇਸ ਕਰਕੇ ਉਹਨਾਂ ਦੀ ਮਿਹਨਤ ਆ ਜੀ ਇਹ ਤੇ ਆਪਾਂ ਬਹੁਤ ਖੁਸ਼ ਆ ਕਿ ਉਹਨਾਂ ਦੀ ਮਿਹਨਤ ਦਾ ਮੁੱਲ ਸਾਨੂੰ ਮਿਲ ਗਿਆ ਜੀ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਜਿਹੜਾ ਧਿਆਨ ਦੇਣਾ ਚਾਹੀਦਾ ਹੈ ਬਿਲਕੁਲ ਜੀ ਮੈਂ ਤਾਂ ਇਹ ਕਹਿਣਾ ਹੈ ਕਿ ਜਿੰਨੇ ਵੀ ਪੇਰੈਂਟਸ ਮੈਨੂੰ ਸੁਣ ਰਹੇ ਨੇ ਬੱਚਾ ਜਦੋਂ ਆਪਣੇ ਸਪੋਰਟਸ ਵਾਲ ਹੋਏਗਾ ਇੱਕ ਤੇ ਉਹਦਾ ਨਸ਼ਿਆ ਪੱਤੇ ਵਾਲ ਧਿਆਨ ਨਹੀਂ ਹੋਊਗਾ ਇੱਕ ਸਿਹਤਿਕ ਵਜੋਂ ਠੀਕ ਰਹੂਗਾ ਇਹ ਪਹਿਲਾਂ ਵੀ ਪੰਜਵੀਂ ਤੱਕ ਜੀ ਕਬੱਡੀ ਖੇਡਦਾ ਹੈ ਨੈਸ਼ਨਲ ਕਬੱਡੀ ਖੇਡਦਾ ਹੈ ਬਹੁਤ ਸਾਰੇ ਅਵਾਰਡ ਜਿਹੜੇ ਸਾਡੇ ਕੋ ਇਧਰੋਂ ਦੇ ਪਏ ਨੇ ਮੈਂ ਤੁਹਾਨੂੰ ਦਿਖਾਵਾਂਗਾ ਕਿ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਅਸੀਂ ਆਪਣੇ ਦੋਨਾਂ ਬੱਚਿਆਂ ਨੂੰ ਪੜਾਈ ਦੇ ਨਾਲ-ਨਾਲ ਸਪੋਰਟਸ ਵਿੱਚ ਵੀ ਤਵੱਜੂ ਦੇ ਕੇ ਇਹਨਾਂ ਵਾਸਤੇ ਮਿਹਨਤ ਕਰਦੇ ਆਂ ਕਿ ਚਲੋ ਜੋ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਨਸ਼ੇ ਦਾ ਕਹਿ ਟੁੱਟਿਆ ਹੈ ਉਹਦੇ ਤੋਂ ਸਾਡੇ ਬੱਚੇ ਬਚੇ ਰਹਿੰਦੇ ਬਿਲਕੁਲ ਇਹਨਾਂ ਦੇ ਜੋ ਇਹ ਦੇ ਜਿਹੜੇ ਆ ਮਦਰ ਜੀ ਵੀ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹ ਕੀ ਕਹਿਣਾ ਚਾਹਣਗੇ ਜੀ ਨਮਸ਼ਕਾਰ ਜੀ ਮੈਡਮ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਕੀ ਕਹਿਣਾ ਚਾਹੋਗੇ ਆਪਣੀ ਬੱਚੀ ਇੱਡੀ ਵੱਡੀ ਉਪਲਬਧੀ ਤੇ ਮੈਂ ਕੋਸ਼ਿਸ਼ ਕਰ ਰਹੀ ਕਿ ਕਿਦਾਂ ਦਾ ਸੁਖ ਹੋ ਰਿਹਾ ਮੈਨੂੰ ਬਹੁਤ ਵਧੀਆ ਵੀ ਸੁਖ ਹੋ ਰਿਹਾ ਹੋਰ ਖੁਸ਼ੀਆਂ ਮਾ ਆਪਣੇ ਬੱਚੇ ਚ ਇਹ ਮੇਰਾ ਬੱਚਾ ਇਸੇ ਲਾਈਫ ਬਣਿਆ ਕਿਤੇ ਨਾ ਕਿਤੇ ਬੱਚੇ ਨੂੰ ਅੱਗੇ ਮਦਦ ਲਈ ਮਾਪਿਆਂ ਦੀ ਵੀ ਬੜੀ سپورਟ ਹੁੰਦੀ ਹੈ ਤੇ ਸਾਡੀ ਕਿਸ ਤਰ੍ਹਾਂ ਦੀ سپورਟ ਰਹਿੰਦੀ ਹੈ ਕੀ ਕਰਦੇ ਹੋ ਬੱਚੇ ਦੇ ਲਈ ਕੋਈ ਗੱਲ ਨਹੀਂ ਥੋੜਾ ਝੱਕ ਗਿਆ ਗੱਲ ਘਟਕਦੇ ਪਿਆ ਆਪਾਂ ਬੇਟੇ ਨਾਲ ਵੀ ਗੱਲ ਕਰਦੇ ਹਾਂ ਹਾਂਜੀ ਬੇਟਾ ਕੀ ਨਾਮ ਪਾ ਡਾ ਬੇਟਾ ਜੋਇ ਦੇਸ ਜੋ ਬੱਚਾ ਨੇ ਤੁਸੀਂ 골ਡ ਮੈਡਲ ਜਿੱਤ ਕੇ ਲਿਆ ਹੈ ਨਾਰਥ ਇੰਡੀਆ ਚ ਕਰਾਟੇ ਚ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੇ ਕਿੱਥੇ ਪਰਦੇ ਉਹਨਾਂ ਨੇ ਕਿੰਨੀ ਉਮਰ ਹੈ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਨੂੰ ਵਧੀਆ ਪ੍ਰੋਫ ਉਹਨੂੰ ਜਾਇ ਮੇਰੇ ਨੂੰ ਉਮਰ 11 11 ਸਾਲ ਹੈ ਤੇ ਉਹ 10 ਰੁਪਏ ਬੀ ਸਕੂਲ ਚੋਂ ਪੜਦਾ ਤੁਹਾਨੂੰ ਦੋ ਦੋ 골ਡ ਮੈਡਲ ਜਿਹੜੇ ਮਿਲੇ ਆ ਕੀ ਦੋ ਦੋ 골ਡ ਮੈਡਲ ਜਿੱਤੇ ਆ ਕਿਹੜੇ ਕਿਹੜੇ ਬੱਚੇ ਤੋਂ ਆਏ ਕਿਹੜੇ ਕਿਹੜੇ ਸਟੇਟ ਤੇ ਆਏ ਦੇ ਬੱਚੇ ਤਾਂ ਕਿਤੇ ਇੱਕ ਤੋਂ ਆਦੇ ਆ ਕਸ਼ਮੀਰ ਦੇ ਮਾਚਲ ਹਮਾਚਲ ਸਰਿਆਣਾ ਤੇ ਹਰਿਆਣਾ ਤੇ ਪੰਜਾਬ ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਨਾਲ ਦੇ ਬੱਚਿਆਂ ਨੂੰ ਸਪੋਰਟਸ ਇੰਟਰਨੈਸ਼ਨਲ ਸਪੋਰਟਸ ਇੰਟਰਨੈਸ਼ਨਲ ਜੀ ਤੇ ਅੱਗੇ ਆਉਣ ਵਾਲੇ ਦਿਨਾਂ ਵਿੱਚ ਕੀ ਸੋਚਦੇ ਹੋ ਕਿ ਕੀ ਕਰਨਾ ਚਾਹਦੇ ਹੋ 올림픽 ਜਾਂਦੇ ਜਾਣਾ ਚਾਹਦੇ ਹੋ ਜਾਂ ਕਿੱਧਰ ਜਾਣਾ ਚਾਹਦੇ ਹੋ ਆਪਣੇ ਮਾਪੇ ਆਪਣੇ ਮਾਪੇ ਨਾਲ ਰੋਸ਼ਨ ਕਰਨਾ ਚਾਹੁੰਦੇ ਠੀਕ ਹੈ ਜੀ ਇਹ ਸਨ ਸਾਡੇ ਨਾਲ ਜਿਹੜੇ 골ਡ ਮੈਡਲ ਜੁਇਲ ਜੀ ਉਹਨਾਂ ਨੇ ਕਾਰਾਟੇ 'ਚ 골ਡ ਮੈਡਲ ਜਿੱਤਿਆ। ਔਰ ਸ਼ੋਭਾ ਸਪੋਰਟਸ ਅਕੈਡਮੀ ਦਾ ਨਾਮ ਜਿਹੜਾ ਆ ਬਹੁਤ ਉੱਚਾ ਕਰ ਦਿੱਤਾ ਹੈ। ਮੈਂ ਤੁਹਾਡਾ ਆਪਣਾ ਸੰਜੀਵ 바ਵਾ। ਜੈਹਿੰਮ ਨਮਸਕਾਰ ਸਸਿਕਾ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ 바ਵਾ। ਦੋਸਤੋ ਅੱਜ ਅਸੀਂ ਪਹੁੰਚੇ ਆ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਪਿੰਡ ਬੱਬੋਵਾਲ ਵਿਖੇ। ਸਾਡੇ ਇੱਥੇ ਪੁੱਜਣ ਦਾ ਮੇਨ ਮੰਤਵ ਹੀ ਕਿ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ ਲਾਸਟ ਟਾਈਮ ਨਾਰਥ ਇੰਡੀਆ ਚੈਂਪੀਅਨਸ਼ਿਪ ਹੋਈ ਸੀ ਕਾਰਾਟੇ ਦੀ 2024 ਵਿੱਚ। ਜਿਸ ਵਿੱਚ ਇੱਥੋਂ ਦੇ ਜਿਹੜੇ ਬੱਚੇ ਸੀ ਉਹਨਾਂ ਨੇ 13 ਮੈਡਲ ਜਿੱਤੇ ਨੇ ਇਸ ਲਈ ਆਪਾਂ ਇੱਥੋਂ ਦੇ ਜਿਹੜੇ ਓਨਰ ਨੇ ਜੀਰਾਲ ਬੱਗਾ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਅਕੈਡਮੀ ਦੇ ਜਿਹੜੇ 골ਡ ਮੈਡਲ ਜਿੱਤੇ ਬੱਚਿਆਂ ਨੇ ਜੀ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾ ਜੀ ਇਹ ਤੁਹਾਨੂੰ ਮੁਬਾਰਕ ਜੀ ਨਮਸਕਾਰ ਮੈਂ ਜੇ ਐਲ ਬੱਗਾ ਚੇਅਰਮੈਨ ਸੋਭਾ ਬੱਗਾ ਸਪੋਰਟ ਅਕੈਡਮੀ ਬਾਬੂਵਾਲ ਗੁਰਦਾਸਪੁਰ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਸਪੈਸ਼ਲੀ ਗਰਦਾਪੁਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹਨਾ। ਔਰ ਨਾਲ ਹੀ ਜਿਹੜੇ ਬੱਚੇ ਸਾਡੇ ਮੈਡਜ ਜਿੱਤ ਕੇ ਆਏ ਆ ਨਾਰਥ ਇੰਡੀਆ ਕਾਰਾਟੇ ਚੈਂਪੀਅਨਸ਼ਿਪ ਵਿੱਚ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਉਹਨਾਂ ਦੇ ਪੇਰੈਂਟਸ ਨੂੰ ਵੀ ਬਹੁਤ ਵਧਾਈ। ਸਰ 2024 ਬਹੁਤ ਵਧੀਆ ਰਿਹਾ ਚਾਰ-ਪੰਜ ਮਹੀਨੇ ਤੁਸੀਂ ਆਪਣੀ ਅਕੈਡਮੀ ਨੂੰ ਓਪਨਿੰਗ ਕੀਤੀ ਸੀ ਚਾਰ-ਪੰਜ ਮਹੀਨੇ ਵਿੱਚ ਹੀ ਰਿਜ਼ਲਟ ਬਹੁਤ ਵਧੀਆ ਹੈ ਤੇ ਕਿਸ ਤਰ੍ਹਾਂ ਦਾ ਰਿਹਾ 2024 ਔਰ 2025 ਚ ਕੀ ਆਸ ਕਰਦੇ ਹੋ? ਇਹ 2024 ਸਾਡੇ ਵਾਸਤੇ ਬਹੁਤ ਵਧੀਆ ਰਿਹਾ ਸਪੈਸ਼ਲੀ ਅਸੀਂ ਸਤੰਬਰ ਵਿੱਚ ਹੀ ਓਪਨਿੰਗ ਕੀਤੀ ਸੀ ਔਰ ਉਹਦੇ ਵਿੱਚ ਸਾਡੇ ਬੱਚਿਆਂ ਨੇ ਪਹਿਲੇ ਜਿਮਨਾਸਟਿਕ ਵਿੱਚ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਉਸ ਤੋਂ ਬਾਅਦ ਹਾਲ ਹੀ ਚ ਜਿਹੜੇ ਜੰਮੂ ਕਸ਼ਮੀਰ ਚ ਨੌਸ ਇੰਡੀਆ ਕਾਰਾਟੇ ਚੈਂਪੀਅਨਸ਼ਿਪ ਹੋਈ ਆ ਉਹਦੇ ਸਾਡੇ ਬੱਚਿਆਂ ਨੇ 10 골ਡ ਔਰ 4 ਬ੍ਰੌਂਜ਼ ਔਰ 4 ਸਿਲਵਰ ਮੈਡਲ ਜਿੱਤੇ ਆ ਤੇ ਸਾਡੇ ਵਾਸਤੇ ਬੜੀ ਉਪਲਬਧੀ ਆ ਇਹਦੇ ਪਿੱਛੇ ਖਾਸ ਤੌਰ ਤੇ ਜਿਹੜੇ ਬੱਚੇ ਆ ਉਹਨਾਂ ਦੀ ਮਿਹਨਤ ਤੇ ਸਾਡੇ ਜਿਹੜੇ ਕੋਚਸ ਆ ਉਪਰੀ ਇਮਾਨਦਾਰੀ ਨਾਲ ਆਪਣੀ ਲਗਨ ਨਾਲ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ ਤੇ ਉਹਦਾ ਹੀ ਨਤੀਜਾ ਆ ਕਿ ਅਸੀਂ ਇਹ ਉਪਲਬਧੀਆਂ ਪ੍ਰਾਪਤ ਕੀਤੀਆਂ ਔਰ ਦੋ ਪਰ 25 ਵਿੱਚ ਮਈ ਵਿੱਚ ਆ ਨੈਸ਼ਨਲ ਕਾਰਟੇ ਚੈਂਪੀਅਨਸ਼ਿਪ ਹੋ ਰਹੀ ਆ ਉਹਦੇ ਵਾਸਤੇ ਵੀ ਤਿਆਰੀ ਕਰ ਰਹੇ ਆ ਔਰ ਸਤੰਬਰ-ਅਕਤੂਬਰ ਵਿੱਚ ਸਟੇਟ ਲੈਵਲ ਦੀ ਜਿਮਨਾਸਟਿਕ ਕੰਪੀਟੀਸ਼ਨ ਹੋਣੀ ਆ ਉਹਦੇ ਵਾਸਤੇ ਵੀ ਬੱਚਿਆਂ ਦੀ ਇਹ ਤਿਆਰੀ ਕਰਾ ਰਹੇ ਆ ਔਰ ਉਮੀਦ ਕਰਦੇ ਆ ਕਿ ਇਸ ਵਿੱਚ ਵੀ ਸਾਡੇ ਰਿਜ਼ਲਟ ਜੜੇ ਵਧੀਆ ਰਹਿਣਗੇ ਸਰ ਜਿਹੜੀ ਤੁਹਾਡੀ ਅਕੈਡਮੀ ਹੈ ਇਹਦੇ ਵਿੱਚ ਬੱਚੇ ਜਿਹੜੇ ਆ ਕਿੱਥੋਂ ਕਿੱਥੋਂ ਆ ਰਹੇ ਨੇ ਤੇ ਕਿਹੜੇ ਕਿਹੜੇ ਸਕੂਲ ਚ ਬੱਚੇ ਪੜ੍ਹਦੇ ਨੇ ਸਾਡੀ ਅਕੈਡਮੀ ਵਿੱਚ ਹੀ ਆਪਣੇ ਨੇੜੇ ਤੋਂ ਆ ਆਲ ਰੌਂਡ ਲਗਭਗ ਜਿਹਨੇ ਵੀ ਸ਼ਹਿਰ ਦੇ ਵਧੀਆ ਸਕੂਲ ਨੇ ਚੰਗੇ ਰੈਂਕਿੰਗ ਵਾਲੇ ਸਕੂਲ ਹੈ ਸਾਰੇ ਬੱਚੇ ਤੋਂ ਆ ਰਹੇ ਆ ਰਹੇ ਜਦਾਂ ਕਿ ਡੂ ਇੰਟਰਨੈਸ਼ਨਲ ਸਕੂਲ ਦਿੱਲੀ ਪਬਲਿਕ ਸਕੂਲ ਲਿਟਰਫਾਉਰ ਸਕੂਲ ਗਜ਼ਾਪੁਰ ਪਬਲਿਕ ਸਕੂਲ ਟੀਚੀ ਇੰਟਰਨੈਸ਼ਨਲ ਸਕੂਲ ਤੇ ਹੋਰ ਵੀ ਕਈ ਸਰਕਾਰੀ ਸਕੂਲਾਂ ਤੋਂ ਬੱਚੇ ਆ ਰਹੇ ਆ ਇਸ ਤੋਂ ਇਲਾਵਾ ਸਾਡੇ ਕੋਲੋਂ ਝਮਕੜਾ ਮਰਾਲਾ ਤੇ ਦਿਨਾਦਰਗਰ ਤੋਂ ਵੀ ਬੱਚੇ ਆ ਰਹੇ ਨੇ ਸਰ ਆਪਾਂ ਦੋ ਤਿੰਨ ਬੱਚੇ ਦੇ ਜਿਹੜੇ ਪਿੰਡ ਵੀ ਗਏ ਆ ਆਪਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਆ ਉਹ ਕਹਿ ਰਹੇ ਕਿ ਬਹੁਤ ਵਧੀਆ ਜਿਹੜੀ ਹੈ ਸਾਨੂੰ ਪ੍ਰੈਕਟਿਸ ਮਿਲ ਰਹੀ ਹੈ ਔਰ ਬਹੁਤ ਵਧੀਆ ਸਾਡਾ ਰਿਜ਼ਲਟ ਮਿਲ ਰਹੇ ਨੇ ਤੇ ਖਾਸ ਕਰ ਮੁੰਡਿਆ ਦਾ ਰਿਜ਼ਲਟ ਹੈ ਹੀ ਹੈ ਕੁੜੀਆਂ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਦੇਖੋ ਜੇ ਅਸੀਂ ਕੁੜੀਆਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ ਸਪੈਸ਼ਲੀ ਲੇਡੀਜ਼ ਕੋਚ ਰੱਖੇ ਹੋਈਆਂ ਔਰ ਉਹ ਵੀ ਬਹੁਤ ਮਿਹਨਤ ਕਰਦੀਆਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ ਤੇ ਸਾਡੇ ਵਾਸਤੇ ਚਾਹੇ ਉਹ ਕੁੜੀਆਂ ਹੋਣ ਜਾਂ ਮੁੰਡੇ ਹੋਣ ਅਸੀਂ ਦੋਨੋਂ ਬਰਾਬਰ ਪ੍ਰੈਕਟਿਸ ਕਰਾਉਂਦੇ ਆ ਉਹ ਦੋਹਾਂ ਦੇ ਹੀ ਬਹੁਤ ਵਧੀਆ ਰ ਉਹ ਰੱجب ਉਮੀਦ ਕਰਨੇ ਆ ਕਿ 2025 ਵੀ ਜਿਸ ਤਰ੍ਹਾਂ 2024 ਲੰਘਿਆ ਆ ਉਹ ਸਾਡੀ ਅਕੈਡਮੀ ਦੀਆਂ ਵਧੀਆ ਰਿਜ਼ਲਟ ਰਹੇ ਆ ਇਸ ਤਰ੍ਹਾਂ ਹੀ 2025 ਵਿੱਚ ਵੀ ਇਹ ਰਿਜ਼ਲਟਾਂ ਵਧੀਆ ਰਹਿਣਗੇ ਸਭ ਬਹੁਤ سارے ਦਰਸ਼ਕਤਾਂ ਨੂੰ ਦੇਖ ਰਹੇ ਨੇ ਕੀ ਮੈਸੇਜ ਦੇਣਾ ਚਾਹੋਗੇ ਇਸ ਅਕੈਡਮੀ ਵੱਲੋਂ ਇਸ ਅਕੈਡਮੀ ਵੱਲੋਂ ਮੈਂ ਹੀ ਮੈਸੇਜ ਦੇਣਾ ਚਾਹਨਾ ਕਿ ਸਾਰੇ ਹੀ ਪੇਰੈਂਟਸ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਸਪੋਰਟਸ ਨਾਲ ਜੁੜੋਣ ਤਾਂ ਜੋ ਆਪਣੇ ਉਹਨਾਂ ਦਾ ਬੱਚਿਆਂ ਦਾ ਜਿਹੜਾ ਵਿਸ਼ਾ ਉਜਲ ਹੋਵੇ ਸਪੈਸ਼ਲੀ ਖਾਸ ਤੌਰ ਤੇ ਪੰਜਾਬ ਤੇ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਉਹ ਤੋਂ ਬੱਚੇ ਦੂਰ ਰਹਿਣ ਔਰ ਫਿਜ਼ੀਕਲ ਫਿਟ ਰਹਿਣ ਕਿਉਂਕਿ ਇੱਕ ਕਹਾਵਤ ਵੀ ਆ ਕਿ ਸਵਸਥ ਸਰੀਰ ਵਿੱਚ ਹੀ ਸਵਸਥ ਆਤਮਾ ਨਿਵਾਸ ਕਰਦੀ ਆ ਤੰਦਰੁਸਤ ਸਰੀਰ ਹੋਏਗਾ ਬੱਚੇ ਬਿਮਾਰ ਘੱਟ ਹੋਣਗੇ ਔਰ ਉਹਨਾਂ ਦਾ ਜ ਮੈਂਨਟਲੀ ਤੌਰ ਤੇ ਔਰ ਫਿਜ਼ੀਕਲ ਤੌਰ ਤੇ ਫਿਟ ਰਹਿਣਗੇ ਉਹ ਇੱਕ ਵਾਰੀ ਫਿਰ ਮੈਂ ਦੁਬਾਰਾ ਸਾਰੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਅਨੁਰੋਧ ਕਰਨਾ ਕਿ ਉਹ ਸਾਡੇ ਅਕੈਡਮੀ ਵਿੱਚ ਇੱਕ ਵਾਰ ਵਿਜ਼ਿਟ ਕਰਨ ਤੇ ਅਸੀਂ ਇੱਥੇ ਬੱਚਿਆਂ ਨੂੰ ਜਿਮਨਾਸਟਿਕ ਤੇ ਕਰਾਟੇ ਕਰਾਟੇ ਕਰਾਣੇ ਆ ਤੇ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਸਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸਪੈਸ਼ਲੀ ਗਰਦਾਖਪੁਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹਨਾ ਹੈ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਜੈ ਹਿੰਦ